ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ, ਇਹਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਇਹ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਹੈ, ਤਿੰਨ ਸੌ ਦੋ 'ਚ ਵੀ ਹੋ ਜਾਂਦੀ, ਸਭ ਤੋਂ ਵੱਡੀ ਤੇ ਤਿੰਨ ਸੌ ਦੋ ਧਾਰਾ ਹੁੰਦੀ ਹੈ। ਇਹ ਲੋਕਾਂ ਨੇ ਫੈਸਲਾ ਕਰਨਾ, ਇਹ 'ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸਿੰਘ ਨੇ ਕਰਨਾ। ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ, ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਹਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈ ਹੋਊ। ਔਰ ਇਸ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈ ਗਿਆ ਕਿ ਜਿਹੜਾ ਸਮਝ ਹੀ ਨਹੀਂ ਆਈ ਕਿ ਬਣ ਕੀ ਗਿਆ, ਕਿ ਟਰੰਪ ਟਵੀਟ ਕਰ ਰਿਹਾ, ਮੋਦੀ ਸਾਹਿਬ ਸਵਾਗਤ ਕਰ ਰਹੇ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ, ਭਾਜਪਾ ਦੀ ਸਰਕਾਰ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ ਤੇ ਕਿੱਡਾ ਕੁ ਵੱਡਾ ਗੁਨਾਹ ਜੀ। ਪਹਿਲਾਂ ਤੇ ਤੁਹਾਡਾ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਆਏ ਹੋ। ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਜਿਸ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਲੱਗੇ ਆ ਕਿ ਇਹ ਉਹ ਮੁੱਦਾ ਵਾ ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ, ਇਹਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਔਰ ਤੁਸੀਂ ਸਾਰਿਆਂ ਨੇ ਵੇਖਿਆ, ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ, ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਹਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈ ਹੋਊ। ਜਦੋਂ ਸਾਡੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ ਬੜੇ ਵੱਡੇ ਪੱਧਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ, ਔਰ ਇਸ ਸਰਕਾਰ ਨੂੰ ਮੈਂ ਤਾਂ ਇਹ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ, ਔਰ ਇਸ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈ ਗਿਆ। ਪਰ ਅੰਦਰੋਂ ਜਿਹੜੀ ਆ ਉਹਨਾਂ ਆਪਦੀ ਕਿਹੜ ਜਿਹੜੀ ਆ ਉਹ ਨਹੀਂ ਗਵਾਈ, ਉਹ ਉਸੇ ਤਰ੍ਹਾਂ ਹੀ ਜਾਰੀ ਆ। ਆ ਹੁਣ ਜਿਹੜੀ ਨਵੀਂ ਗੱਲ ਆਈ ਆ ਸਾਹਮਣੇ ਕਿ ਜਿਹੜਾ ਸਮਝ ਹੀ ਨਹੀਂ ਆਈ ਕਿ ਬਣ ਕੀ ਗਿਆ, ਕਿ ਟਰੰਪ ਟਵੀਟ ਕਰ ਰਿਹਾ, ਮੋਦੀ ਸਾਹਿਬ ਸਵਾਗਤ ਕਰ ਰਹੇ ਆ। ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ, ਇਹਨੂੰ ਜਨਤਕ ਤੇ ਕਰੋ। ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ, ਭਾਜਪਾ ਦੀ ਸਰਕਾਰ। ਕਿਉਂਕਿ ਵੇਖੋ ਜਿਹੜੀ ਗੱਲ ਗੱਲ ਸਾਡੇ ਦੇਸ਼ ਦੀ ਆ, ਟਵੀਟ ਟਵੀਟ ਜਿਹੜਾ ਉਹ ਟਰੰਪ ਕਰ ਰਿਹਾ, ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ, ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ, ਬਹੁਤ ਵਿਚਾਰੇ ਜਿੱਦਾਂ ਆਪਾਂ ਆਮ ਹੀ ਕਹਿ ਦਿੰਦੇ ਕਿ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ, ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘੜ ਲਿਆ।
ਜੇ ਇਹ ਜਿਹੜਾ ਕਾਨੂੰਨ ਆ, ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੋਣ ਲੱਗਾ, ਇਹ ਘੁੰਮ ਘੁਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ। ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ, ਸਾਡੀਆਂ ਫਸਲਾਂ ਦਾ ਕੀ ਬਣੂਗਾ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ, ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ, ਬੜੀ ਦਾਅਵੇ ਨਾਲ ਮੇਰੀ ਅੱਜ ਗੱਲ ਨੋਟ ਕਰ ਲਿਓ, ਕਿ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ ਔਰ ਇਹ ਬਰਦਾਸ਼ਤ ਤੋਂ ਬਾਹਰ ਗੱਲਾਂ ਨੇ। ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖਲੋਣਾ ਪੈਣਾ, ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ, ਉਹ ਆਪਣੇ ਉਹੀ ਫਿਰ ਪੂੰਜੀਪਤੀ ਯਾਰਾਂ ਨੂੰ ਰਜਾਉਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਕਿ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਾ ਕਰਨਾ। ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ, ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਇਹਦੇ ਨਾਲ ਨੁਕਸਾਨ ਹੋਊ।
ਅਸਲੀ ਗੱਲ ਤੇ ਆਓ ਤਲਬੀਰ ਭਾਜੀ, ਕੱਲ ਮਜੀਠੀਆ ਸਾਹਿਬ ਨੇ ਕੱਲ ਬੜੇ ਤਿੱਖੇ ਹਮਲੇ ਕੀਤੇ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਿੱਥੇ ਆ ਤੇ ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਐਨਕਾਂ ਤੇ ਮੁੱਛਾਂ ਨੂੰ ਵੱਟ ਦਿੰਦੇ ਹੋਏ?
ਨਹੀਂ ਤਲ ਬੋਲੋ ਯਾਰ।
ਪੁੱਛੋ ਪੁੱਛੋ, ਇੱਕ ਜਣਾ ਗੱਲ ਕਰੋ ਨਾ।
ਵਿਕਰਮ ਮਜੀਠੀਆ ਦੀ ਕੱਲ ਜ਼ਮਾਨਤ ਹੋਈ ਆ, ਕਿੰਨਾ?
ਮਜੀਠੀਆ ਸਾਹਿਬ ਨੇ ਕੱਲ ਨੇ ਬੜੇ ਤਿੱਖੇ ਹਮਲੇ ਕੀਤੇ ਕੱਲ ਤਲਬੀਰ ਭਾਜੀ, ਕਹਿੰਦੇ ਕਿ ਭਗਵੰਤ ਮਾਨ ਸਾਹਿਬ ਆਪ ਹੀ ਆ ਜਾਣ ਹੁਣ ਇੱਥੇ ਇਲੈਕਸ਼ਨ ਲੜਨ ਤੁਹਾਡੀ ਜਗ੍ਹਾ ਮਜੀਠੀਆ ਤੋਂ।
ਮੈਂ ਕੋਈ ਗੱਲ ਇਹ ਵੇਖੋ, ਇਹਦੇ ਵਿੱਚ ਚਲੋ ਜ਼ਮਾਨਤਾਂ ਵੇਖੋ, ਮੈਂ ਤੇ ਨਾ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਹੈ, ਤਿੰਨ ਸੌ ਦੋ 'ਚ ਵੀ ਹੋ ਜਾਂਦੀ, ਸਭ ਤੋਂ ਵੱਡੀ ਤੇ ਤਿੰਨ ਸੌ ਦੋ ਧਾਰਾ ਹੁੰਦੀ ਹੈ, ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ, ਉਦੋਂ ਬਾਅਦ ਸਜ਼ਾ ਹੁੰਦੀ ਆ, ਹੁੰਦੀ ਆ ਕਿ ਨਹੀਂ ਹੁੰਦੀ?
ਤੇ ਸਜ਼ਾ ਹੋ ਜੂਗੀ।
ਇਹ ਤੇ ਟ੍ਰਾਇਲ ਚੱਲਣਾ, ਇਹ ਤਾਂ ਬੜਾ ਕੁਛ ਆ, ਬੜਾ ਕੁਛ ਆ।
ਇਹ ਆਮ ਆਦਮੀ
ਔਰ ਵੇਖੋ ਇੱਕ ਗੱਲ ਸੁਣੋ, ਵੈਸੇ ਤਾਂ ਮੈਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ, ਮੈਨੂੰ ਪਹਿਲਾਂ ਪਤਾ। ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ, ਜੋ ਕੁਛ ਹੋਣਾ, ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ।
ਆਮ ਆਦਮੀ ਪਾਰਟੀ ਦਾ ਨਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ ਸ਼ੋਅ ਹੋ ਰਿਹਾ ਕਿ ਜਦੋਂ ਅਹ, ਕੇਜਰੀਵਾਲ ਸਾਹਿਬ ਦੀ ਬੇਲ ਹੁੰਦੀ ਹੈ ਉਦੋਂ ਕਿਹਾ ਜਾਂਦਾ ਜੀ ਇਹ ਸੱਚ ਦੀ ਜਿੱਤ ਹੋ ਗਈ, ਮਜੀਠੀਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੂਗੀ ਦੇਖਿਆ ਜਾਊਗਾ। ਕੀ ਸਟੈਂਡ ਇਹਦੇ ਤੇ ਆਮ ਆਦਮੀ ਪਾਰਟੀ ਜਾਂ ਤੁਹਾਡੇ ਵੱਲੋਂ ਕੀ ਕਹਿਣਾ?
ਮੈਂ ਤੇ ਇੱਕ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ, ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤ, ਇਹ ਤੇ ਅਦਾਲਤ ਦਾ ਫੈਸਲਾ, ਹੁਣ ਟ੍ਰਾਇਲ ਚੱਲੂਗਾ ਨਾ, ਉਹਦੇ ਵਿੱਚ ਪਤਾ ਲੱਗੂਗਾ।
ਤਲਬੀਰ ਭਾਈ, ਨਿੱਜੀ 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 ਟਿੱਪਣੀਆਂ, ਇੱਕ ਮਿੰਟ, ਨਿੱਜੀ ਟਿੱਪਣੀਆਂ,
ਤਲਬੀਰ ਜੀ, ਕਿੰਨਾ ਕੁ ਕਿੰਨਾ ਕੁ ਮੰਨਦੇ ਜੇ, ਕਿੰਨਾ ਕੁ ਕੰਪੀਟੀਸ਼ਨ ਮੰਗਦੇ ਜੇ ਮੰਨਦੇ ਜੇ ਹੁਣ ਮਜੀਠੀਆ ਆ ਗਿਆ ਮਾਝੇ ਦੇ ਵਿੱਚ ਇੱਕ ਫਿਰ?
ਨਿੱਜੀ ਨਿੱਜੀ ਟਿੱਪਣੀਆਂ ਸ਼ੁਰੂ ਹੋ ਗਈਆਂ।
ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿ ਨਹੀਂ ਮੈਂ ਕੰਧਾਂ ਜਿਹੀਆਂ ਨਾਲ ਵੱਜਣ ਵਾਲੀ ਗੱਲ ਹੀ, ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ੍ਹ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਆਉਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ, ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਜਿਹੜੇ ਲੋਕੀ ਸਕੂਟਰੀਆਂ ਤੇ ਘੁੰਮਦੇ ਸੀ ਅੱਜ ਉਹ ਨਵੀਆਂ
ਔਰ ਮੈਂ ਤਾਂ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ।
ਨਿੱਜੀ ਟਿੱਪਣੀਆਂ, ਨਿੱਜੀ ਨਿੱਜੀ।
ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ।
ਉਹ ਕਹਿੰਦੇ ਕੱਲ ਨੂੰ ਜੀ ਕੱਲ ਨੂੰ
ਇੱਕ ਗੱਲ ਮੈਨੂੰ ਦੱਸਿਓ, ਇੱਕ ਗੱਲ ਮੈਨੂੰ ਦੱਸਿਓ, ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ, ਕਹੋ ਜੀ ਜੀ ਸਦਕੇ ਕਹਿਣ, ਇਹ ਕਿੱਥੋਂ ਫਿਰ ਹਰੀਕਵਾਲਸ ਤੋਂ ਕਿਤਨਾ ਜਹਾਜ਼ਾਂ ਦਾ ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਇਹ ਨਹੀਂ ਪਤਾ?
ਦੱਸੋ, ਤੁਸੀਂ ਨਾਲ ਰਹੇ।
ਮੈਂ ਨਾਲ ਹੀ ਰਿਹਾ।
ਹਾਂ, ਦੱਸੋ ਦੱਸੋ ਪੂਰਾ।
ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ, ਉਸ ਤੋਂ ਬਾਅਦ ਦਸ ਸਾਲ ਜਿਹੜਾ ਹੈਲੀਕਾਪਟਰ ਉਹ ਹਰੀ ਹਰੀਕਵਾਲਸ ਬਣਿਆ ਰਿਹਾ, ਸਰਕਾਰੀ ਹੈਲੀਕਾਪਟਰ। ਉਹ ਚੰਡੀਗੜ੍ਹੋਂ ਉੱਡਦਾ ਸੀਗਾ, ਕਦੀ ਅੰਮ੍ਰਿਤਸਰ, ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਫੱਤੂ ਭੀਲੇ ਵਾਲੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਚਵਿੰਡਾ ਦੇਵੀ ਖਾਲਸਾ ਕਾਲਜ, ਕਦੀ ਉਹ ਬੇਰ ਸਾਹਿਬ ਦੀ ਗਰਾਊਂਡ 'ਚ। ਮਤਲਬ ਉਹ ਤੇ ਹੈਲੀਕਾਪਟਰਾਂ 'ਚ ਹੀ ਰਹੇ ਨੇ ਔਰ ਜਹਾਜ਼ਾਂ ਤੇ ਰਹੇ ਨੇ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ ਤੇ ਕਿੱਡਾ ਵੱਡਾ ਗੁਨਾਹ ਜੀ, ਅਸੀਂ ਲੈ ਨਹੀਂ ਸਕਦੇ? ਸਾਰੀ ਦੁਨੀਆ ਲਈ ਫਿਰਦੀ ਆ।
ਉਹ ਕਹਿੰਦੇ ਸਰਕਾਰ ਕੋਲ ਦੋ ਟੁੱਕੜ ਨੇ।
ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਸਾਰੀਆਂ ਵੀਡੀਓ ਟਰੋਲ ਕਰਦੇ ਪਏ ਨੇ ਵੀ ਤਲਬੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿੰਦੇ ਕਿ ਰੰਗ ਬਰੰਗੇ ਜਿਹੜੇ ਬਿੱਲੇ ਆ, ਉਹਨਾਂ ਨੂੰ ਇਹ ਕਹਿ ਦੋ ਵੀ ਟਾਈਗਰ ਆ ਗਿਆ।
ਨਾਲੇ ਕਹਿੰਦੇ ਮੈਂ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ ਦੇ ਹੋਰ
ਜਿਹਦੀ ਸਰਕਾਰ ਹੈਗੀ ਫਿਰ ਤੁਹਾਡੇ ਵੱਲੋਂ ਉੱਥੇ ਜਾਓ।
ਧਾਲੀਵਾਲ ਨਹੀਂ
ਦੇਖੋ ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ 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 ਟਰੋਲ ਕਰਨ ਤੱਕ ਹੀ ਸੀਮਤ ਆ ਹੁਣ। ਇਹ ਇੱਕ ਜਿਹੜਾ ਚਾਰ ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ, ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ।
ਉਹ ਕਹਿੰਦੇ ਰੰਗ ਬਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ। ਉਹ ਕਹਿੰਦੇ ਰੰਗ
ਇਹ ਗਰਾਊਂਡ ਤੇ ਦੋ ਹਜ਼ਾਰ ਪੰਦਰਾਂ ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ਼ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਵ ਤੇ ਆ ਗਏ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ, ਇਹਦਾ ਰਿਜ਼ਲਟ ਆ ਹੀ ਜਾਣਾ ਹੋਰ ਸਤਾਈ ਚ, ਇੱਕ ਸਾਲ ਦੀ ਖੇਡ ਆ।
ਗਿੱਲ ਸਾਹਿਬ, ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾ ਹਲਕੇ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਧਰਮ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਬੀਰ ਨਾ ਜਾਈਏ ਜਾਂ ਮਜੀਠੀਆ ਨਾ ਜਾਈਏ, ਕੀ ਬਣੂਗਾ ਉਸੇ? ਤੁਹਾਡੇ ਸਾਰੇ ਨੇ ਕਾਮਨ ਫਰੈਂਡ ਹੈ, ਕਈ ਸਰਪੰਚ ਹੈ ਤੁਹਾਡੇ ਨਾਲ।
ਨਹੀਂ, ਕਈ ਉਹਨਾਂ ਦੇ ਨਾਲ ਆ, ਕਈ ਸਾਡੇ ਨਾਲ ਆ, ਇਹ 'ਚ ਤੇ ਕੋਈ ਦੋ ਰਾਇ ਨਹੀਂ। ਜਿਹਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪਊਗਾ।
ਨਹੀਂ, ਉਹਨਾਂ ਉਹ ਧਰਮ ਸੰਕਟ ਉਹ ਤੇ ਆ ਗਏ ਨਾ।
ਨਹੀਂ ਕੋਈ ਕੌਣ ਧਰਮ ਸੰਕਟ ਜਿਹਾ ਯਾਰ, ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ, ਲੋਕ ਉੱਥੇ ਬਹੁਤ ਜ਼ਿਆਦਾ ਦੱਬੇ, ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਇ ਮੈਂ ਜਾ ਕੇ ਕੱਢਤਾ। ਮੈਂ ਕਿਹਾ ਤੁਸੀਂ ਕਿਸੇ ਨੇ ਕੋਈ ਪਰਵਾਹ ਨਹੀਂ ਕਰਨੀ, ਤੁਹਾਡਾ ਭਰਾ ਇੱਥੇ ਆ ਗਿਆ ਹੁਣ। ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮਦੀਆਂ ਚੱਲਦੀਆਂ ਸੀ ਕਿ ਇਹਨੂੰ ਫੜਾ ਦੇ, ਇਹਨੂੰ ਛਡਾ ਦੇ, ਐਂ ਕਰਦੇ, ਜੇ ਕਰਦੇ, ਉਹ ਕੰਮ ਖਤਮ।
ਹੋਰ ਕਿਆ ਉਹਨਾਂ ਨੇ,
ਇਹ ਕਦੇ ਜ਼ਿੰਦਗੀ 'ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ।
ਉਹ ਉਹ ਕਹਿੰਦੇ ਹੁਣ ਕੱਟ ਕਰਕੇ ਵਿਖਾਵੇ। ਉਹ ਅੱਗੇ ਵੀ ਦੋ ਤਿੰਨ ਵਾਰੀ ਕੱਟ ਕੀਤੇ, ਹੁਣ ਕੱਟ ਕਰਕੇ ਵਿਖਾਵੇ।
ਕੱਟ ਕਰ ਦਾਂਗੇ, ਇਹ ਕਿਹੜਾ ਕੰਮ ਹੈ? ਦੱਸੋ ਤੁਸੀਂ ਕਿੱਦਣ ਕਰਨਾ, ਸਵੇਰੇ ਕਰ ਦਈਏ?
ਸੀਐਮ ਸਾਹਿਬ ਕੋਲ ਆਓ ਟਾਈਮ ਨਹੀਂ, ਸੀਐਮ ਸਾਹਿਬ ਕੋਲ ਆਓ।
ਅੱਛਾ, ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਨੂੰ?
ਹਾਂ ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਅ ਤਲਵੀਰ ਜੀ।
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ?
ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਉਹ ਕੱਲ ਦਾ?
ਵੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ, ਆਪਸ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ ਠੀਕ ਹੈ ਨਾ?
ਕਿੰਨੇ ਪਾਈ ਫੋਟੋ?
ਅਹ ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਰਿਲੇਸ਼ਨ ਕੀ ਆ, ਕਿਦਾਂ ਦੇ ਰਿਲੇਸ਼ਨ ਆ?
ਆਪਸੀ ਮਿਲਦੇ ਹੋਏ ਜੀ।
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਕਾਰਨ
ਬਹੁਤ ਵਧੀਆ ਪੂਰਾ ਦੱਸੋ ਦੱਸੋ ਗਿੱਲ ਸਾਹਿਬ,
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ
ਨਹੀਂ ਨਹੀਂ, ਤੁਸੀਂ ਦੱਸੋ ਨਾ।
ਨਾਲ ਰਹੇ ਜੇ ਯਾਰ, ਪੂਰੀ ਗੱਲ ਦੱਸਿਆ ਕਰੋ,
ਹੈ?
ਪੂਰੀ ਗੱਲ ਕਰ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ।